Guru Nanak Sahib ਨੇ ਆਪਣੇ ਜੀਵਨ ਕਾਲ ਦੇ ਵਿੱਚ ਅਗਿਆਨਤਾ ਦੇ ਹਨੇਰੇ ਵਿੱਚ ਡਿੱਗੇ ਹੋਏ ਲੋਕਾਂ ਨੂੰ ਅਗਿਆਨਤਾ ਦੇ ਹਨੇਰੇ ਚੋਂ ਬਾਹਰ ਕੱਢਿਆ ਤੇ ਸੱਚ ਨਾਮ ਦਾ ਉਪਦੇਸ਼ ਕੀਤਾ ਤੇ ਲੋਕਾਂ ਨੂੰ ਦੱਸਿਆ ਕਿ ਪਰਮਾਤਮਾ ਦਾ ਨਾਮ ਹੀ ਸ੍ਰੇਸ਼ਟ ਹੈ। ਕਲਯੁਗ ਦੇ ਵਿੱਚ ਪਰਮਾਤਮਾ ਦਾ ਸਾਨੂੰ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ। ਗੁਰੂ ਨਾਨਕ ਸਾਹਿਬ ਨੇ ਆਪਣੇ ਜੀਵਨ ਕਾਲ ਦੇ ਵਿੱਚ ਚਾਰ ਉਦਾਸੀਆਂ ਕੀਤੀਆਂ, ਜਿਹਦੇ ਵਿੱਚ ਵੱਡੇ ਵੱਡੇ ਗੁਨਹਗਾਰਾਂ ਨੂੰ, ਵੱਡੇ ਵੱਡੇ ਰਾਖਸ਼ਾਂ ਨੂੰ, ਵੱਡੇ ਵੱਡੇ ਜ਼ਿਮੀਆਂ ਦੇ ਭੂਮੀਆਂ ਦੇ ਮਾਲਕਾਂ ਨੂੰ ਸਿੱਧੇ ਰਸਤੇ ਪਾਇਆ ਤੇ ਉੱਥੇ ਹੀ ਆਪਣੀ ਭਗਤੀ ਦੇ ਹੰਕਾਰ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਦੇ ਲੋਕਾਂ ਨੂੰ ਵੀ ਸਿੱਧੇ ਰਸਤੇ ਪਾਇਆ। ਚੌਥੀ ਉਦਾਸੀ ਦੇ ਸਮੇਂ ਜਦੋਂ ਗੁਰੂ ਨਾਨਕ ਸਾਹਿਬ, ਜੋ ਅੱਜ ਕੱਲ੍ਹ ਨਗਰ ਕੀਰਤਪੁਰ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਜਦੋਂ ਚੌਥੀ ਉਦਾਸੀ ਦੇ ਸਮੇਂ ਉਸ ਨਗਰ ਦੇ ਵਿੱਚ ਪਹੁੰਚੇ ਤਾਂ ਉੱਥੇ ਇੱਕ ਸਾਈਂ ਬੁੱਢਣ ਸ਼ਾਹ ਰਹਿੰਦਾ ਸੀ, ਜਿਨ੍ਹਾਂ ਨੇ ਉਮਰ ਤਾਂ ਬਹੁਤ ਲੰਮੇਰੀ ਸੀ ਪਰ ਅਗਿਆਨਤਾ ਦੇ ਹਨੇਰੇ ਵਿੱਚ ਸੀ, ਜਿਹਨੂੰ ਰੂਹਾਨੀਅਤ ਦਾ ਕੋਈ ਗਿਆਨ ਨਹੀਂ ਸੀ। ਆਪਣੀ ਲੰਮੇਰੀ ਉਮਰ ਦੇ ਵਿੱਚ ਰਿੱਧੀਆਂ ਸਿੱਧੀਆਂ ਬਹੁਤ ਪ੍ਰਾਪਤ ਕੀਤੀਆਂ ਹੋਈਆਂ ਸਨ। ਜਦੋਂ ਭਾਈ ਮਰਦਾਨਾ ਤੇ ਗੁਰੂ ਨਾਨਕ ਸਾਹਿਬ ਉੱਥੇ ਪਹੁੰਚੇ ਤਾਂ ਉੱਥੇ ਪਹੁੰਚਣ ਤੇ ਕੁਝ ਸਮਾਂ ਵਿਸ਼ਰਾਮ ਕਰਨ ਲਈ ਕਿਹਾ। ਜਦੋਂ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨੇ ਨੂੰ ਰਬਾਬ ਵਜਾਉਣ ਲਈ ਕਿਹਾ ਤਾਂ ਜਦੋਂ ਇਹਨਾਂ ਦੋਨਾਂ ਦੀਆਂ ਗੱਲਾਂ ਕਰਦੇ ਦੀ ਆਵਾਜ਼ ਬੁੱਢਣ ਸ਼ਾਹ ਤੱਕ ਪਹੁੰਚੀ ਤਾਂ ਉਹਨੇ ਉੱਠ ਕੇ ਵੇਖਿਆ ਕਿ ਇਹ ਕੌਣ ਹੈ ਜੋ ਮੇਰੇ ਡੇਰੇ ਦੇ ਵਿੱਚ ਆਇਆ। ਤਾਂ ਬਾਬਾ ਬੁੱਢਣ ਸ਼ਾਹ ਨੇ ਦੇਖਿਆ ਕਿ ਦੋ ਫਕੀਰ ਆਏ ਹਨ ਜੋ ਨੀਚੇ ਬੈਠੇ ਕਿਸੇ ਰਬਾਬ ਨੂੰ ਛੇੜ ਰਹੇ ਹਨ ਤੇ ਕੁਝ ਗਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਤਾਂ ਬਾਬਾ ਬੁੱਢਣ ਸ਼ਾਹ ਨੇ ਉੱਪਰੋਂ ਉੱਠ ਕੇ ਉਹਨਾਂ ਨੂੰ ਆਵਾਜ਼ ਦਿੱਤੀ ਕਿ ਇੱਥੋਂ ਤੁਸੀਂ ਚਲੇ ਜਾਓ, ਇਹ ਤੁਹਾਨੂੰ ਪਤਾ ਨਹੀਂ ਕਿ ਮੇਰਾ ਡੇਰਾ ਹੈ। ਤਾਂ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਬੜੀ ਨਿਮਰਤਾ ਦੇ ਨਾਲ ਕਿਹਾ, ਕਹਿੰਦੇ ਅਸੀਂ ਕੁਝ ਸਮਾਂ ਵਿਸ਼ਰਾਮ ਕਰਨਾ ਤੇ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਣੇ। ਤਾਂ ਬਾਬਾ ਬੁੱਢਣ ਸ਼ਾਹ ਨੇ ਉਹਨਾਂ ਨੂੰ ਉੱਥੋਂ ਜਾਣ ਲਈ ਕਿਹਾ, ਕਹਿੰਦੇ ਇੱਥੇ ਕਿਸੇ ਪਰਮਾਤਮਾ ਦੇ ਗੁਣ ਨਹੀਂ ਗਾਏ ਜਾਣੇ, ਤੁਸੀਂ ਇੱਥੋਂ ਜਾ ਸਕਦੇ ਹੋ। ਪਰ ਗੁਰੂ ਨਾਨਕ ਸਾਹਿਬ ਨੇ ਫੇਰ ਨਿਮਰਤਾ ਦੇ ਘਰ ਵਿੱਚ ਆਉਂਦੇ ਹੋਇਆਂ ਕਿਹਾ, ਕਹਿੰਦੇ ਅਸੀਂ ਕੁਝ ਸਮਾਂ ਵਿਸ਼ਰਾਮ ਕਰਕੇ ਅੱਗੇ ਤੁਰ ਜਾਣਾ। ਤਾਂ ਇੰਨੇ ਵਿੱਚ ਬਾਬਾ ਬੁੱਢਣ ਸ਼ਾਹ ਨੂੰ ਗੁੱਸਾ ਆਇਆ ਤੇ ਉਹਨਾਂ ਨੇ ਗੁਰੂ ਨਾਨਕ ਸਾਹਿਬ ਨੂੰ ਕਿਹਾ, ਕਹਿੰਦੇ ਅਗਰ ਤੁਸੀਂ ਇੱਥੋਂ ਨਹੀਂ ਜਾਣਾ ਤਾਂ ਮੇਰਾ ਸ਼ੇਰ ਆ ਜਾਵੇਗਾ ਜੋ ਬੱਕਰੀਆਂ ਚਾਰਨ ਗਿਆ ਹੋਇਆ ਹੈ, ਉਹ ਤੁਹਾਨੂੰ ਆ ਕੇ ਖਾ ਜਾਵੇਗਾ, ਫਿਰ ਅੱਗੇ ਜਾਣ ਦੀ ਤਾਂ ਗੱਲ ਹੀ ਨਹੀਂ, ਅੱਗੇ ਜਾਣ ਦਾ ਤਾਂ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ।
ਤਾਂ ਇੰਨੀ ਗੱਲ ਸੁਣਦੇ ਹੀ ਗੁਰੂ ਨਾਨਕ ਸਾਹਿਬ ਕਹਿੰਦੇ, ਚੱਲੇ ਤਾਂ ਅਸੀਂ ਇੱਥੋਂ ਜਾਣਾ ਸੀ, ਪਰ ਹੁਣ ਪਹਿਲਾਂ ਅਸੀਂ ਤੇਰੇ ਸ਼ੇਰ ਨੂੰ ਹੀ ਵੇਖ ਲਈਏ। ਇੰਨੀ ਗੱਲ ਕਹਿਣ ਤੋਂ ਬਾਅਦ ਬਾਬਾ ਬੁੱਢਣ ਸ਼ਾਹ ਆਪਣੇ ਡੇਰੇ ਵਿੱਚ ਚਲੇ ਗਿਆ ਤੇ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਨੂੰ ਕਹਿਣ ਲੱਗੇ, ਕਹਿੰਦੇ ਸਤਿਗੁਰੂ, ਬੱਕਰੀਆਂ ਨੂੰ ਸ਼ੇਰ ਖਾਂਦਾ ਹੈ, ਨਾ ਕਿ ਬੱਕਰੀਆਂ ਨੂੰ ਸ਼ੇਰ ਚਾਰਦਾ ਹੈ। ਗੁਰੂ ਨਾਨਕ ਸਾਹਿਬ ਹੱਸ ਪਏ ਤੇ ਕਹਿਣ ਲੱਗੇ, ਕਹਿੰਦੇ ਭਾਈ ਮਰਦਾਨੇ, ਇਹ ਗੱਲ ਤਾਂ ਸਾਨੂੰ ਸਮਝ ਆ ਗਈ ਕਿ ਬੱਕਰੀਆਂ ਨੂੰ ਸ਼ੇਰ ਖਾਣ ਵਾਲਾ ਹੈ, ਚਾਰਨ ਵਾਲਾ ਨਹੀਂ, ਸਾਨੂੰ ਪਤਾ ਇਸ ਗੱਲ ਦਾ। ਪਰ ਕਹਿੰਦੇ ਰਿੱਧੀਆਂ ਸਿੱਧੀਆਂ ਦੇ ਕਾਰਨ ਇਸ ਨੇ ਸ਼ੇਰ ਨੂੰ ਵੱਸ ਦੇ ਵਿੱਚ ਕੀਤਾ ਹੋਇਆ ਹੈ ਤੇ ਬੱਕਰੀਆਂ ਚਰਵਾਉਂਦਾ ਹੈ ਉਹਨਾਂ ਦੇ ਕੋਲ। ਕੁਝ ਸਮਾਂ ਭਾਈ ਮਰਦਾਨਾ ਤੇ ਗੁਰੂ ਨਾਨਕ ਸਾਹਿਬ ਦਾ ਗੱਲਾਂ ਕਰਦਿਆਂ ਬਤੀਤ ਹੋਇਆ ਤੇ ਇੰਨੇ ਨੂੰ ਥੋੜੇ ਸਮੇਂ ਤੋਂ ਬਾਅਦ ਭਾਈ ਮਰਦਾਨੇ ਨੇ ਸ਼ੇਰ ਨੂੰ ਬੱਕਰੀਆਂ ਦੇ ਨਾਲ ਆਉਂਦਿਆਂ ਵੇਖਿਆ ਤੇ ਉੱਠ ਕੇ ਗੁਰੂ ਨਾਨਕ ਸਾਹਿਬ ਦੇ ਪਿੱਛੇ ਲੁਕਿਆ। ਕਹਿੰਦੇ ਕਹਿੰਦੇ ਗੁਰੂ ਨਾਨਕ ਸਾਹਿਬ, ਹੁਣ ਸਾਨੂੰ ਸ਼ੇਰ ਨੇ ਛੱਡਣਾ ਹੀ, ਸ਼ੇਰ ਨੇ ਖਾ ਜਾਣਾ। ਜਦੋਂ ਇੰਨੀ ਗੱਲ ਉੱਪਰ ਬੈਠੇ ਬਾਬਾ ਬੁੱਢਣ ਸ਼ਾਹ ਦੇ ਕੰਨਾਂ 'ਚ ਪਈ ਤਾਂ ਉੱਠ ਕੇ ਬਾਬਾ ਬੁੱਢਣ ਸ਼ਾਹ ਕਹਿਣ ਲੱਗੇ ਗੁਰੂ ਨਾਨਕ ਸਾਹਿਬ ਨੂੰ, ਕਹਿੰਦੇ ਤੁਸੀਂ ਜਾਣਾ ਹੈ ਤਾਂ ਚਲੇ ਜਾਓ, ਹਾਲੇ ਸ਼ੇਰ ਮੇਰੇ ਵੱਸ ਦੇ ਵਿੱਚ ਹੈ, ਨਹੀਂ ਤਾਂ ਉਹਨੇ ਸਾਨੂੰ ਤੁਹਾਨੂੰ ਖਾ ਜਾਣਾ ਹੈ। ਤਾਂ ਗੁਰੂ ਨਾਨਕ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਜੇ ਖਾਣਾ ਹੋਊਗਾ ਤਾਂ ਖਾ ਲੈਣ ਦੇ, ਕੋਈ ਚੱਕਰ ਨਹੀਂ। ਤਾਂ ਜਦੋਂ ਸ਼ੇਰ ਗੁਰੂ ਨਾਨਕ ਸਾਹਿਬ ਦੇ ਕੋਲੇ ਆਇਆ ਤਾਂ ਸ਼ੇਰ ਨੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਉੱਤੇ ਸਿਰ ਰੱਖ ਕੇ ਨਮਸਕਾਰ ਕੀਤੀ ਤੇ ਸਤਿਗੁਰਾਂ ਦੇ ਕੋਲੇ ਆ ਕੇ ਬੈਠ ਗਿਆ। ਜਦੋਂ ਇਸ ਗੱਲ ਨੂੰ ਬਾਬਾ ਬੁੱਢਣ ਸ਼ਾਹ ਨੇ ਵੇਖਿਆ ਕਿ ਇਹ ਕੀ ਹੋਇਆ, ਸ਼ੇਰ ਨੇ ਤਾਂ ਇਹਨਾਂ ਨੂੰ ਖਾਣਾ ਸੀ, ਕਹਿੰਦੇ ਇਹਨਾਂ ਦੇ ਨਮਸਕਾਰ ਕਰਕੇ ਇਹਨਾਂ ਦੇ ਕੋਲ ਬੈਠ ਗਿਆ, ਕਹਿੰਦੇ ਇਹ ਕੋਈ ਰੂਹਾਨੀ ਰੂਹ ਹੈ, ਕਹਿੰਦੇ ਇਹ ਕੋਈ ਅਕਾਲ ਪੁਰਖ ਦਾ ਰੂਪ ਹੈ। ਤਾਂ ਬਾਬਾ ਬੁੱਢਣ ਸ਼ਾਹ ਨੇ ਫਟਾਫਟ ਬੱਕਰੀਆਂ ਨੂੰ ਚੋ ਕੇ ਗੁਰੂ ਨਾਨਕ ਸਾਹਿਬ ਦੇ ਅੱਗੇ ਦੁੱਧ ਲਿਆ ਕੇ ਭੇਟ ਰੱਖਿਆ। ਕਹਿੰਦੇ ਇਹ ਅਕਾਲੀ ਅਕਾਲ ਪੁਰਖ ਦੇ ਨੂਰ, ਹੇ ਰੱਬੀ ਨੂਰ, ਦੁੱਧ ਛਕੋ, ਮੈਂ ਦੁੱਧ ਲੈ ਕੇ ਆਇਆ। ਗੁਰੂ ਨਾਨਕ ਸਾਹਿਬ ਬੋਲੇ, ਕਹਿੰਦੇ ਦੁੱਧ ਤਾਂ ਅਸੀਂ ਛਕਣਾ ਸੀ, ਜੇ ਤੂੰ ਸਾਨੂੰ ਆਉਂਦਿਆਂ ਨੂੰ ਬੁਲਾਉਂਦਾ। ਤੂੰ ਦੁੱਧ ਲਿਆਉਣ ਦੇ ਵਿੱਚ ਦੇਰੀ ਕੀਤੀ ਤੇ ਅਸੀਂ ਹੁਣ ਪੀਣ ਦੇ ਵਿੱਚ ਦੇਰੀ ਕਰਾਂਗੇ। ਕਹਿੰਦੇ ਜਦੋਂ ਅਸੀਂ ਹੁਣ ਛੇਵੇਂ ਜਾਮੇ 'ਚ ਅਸੀਂ ਤੇਰੇ ਕੋਲ ਆਵਾਂਗੇ ਤਾਂ ਤੇਰੇ ਕੋਲੋਂ ਇਹ ਦੁੱਧ ਛਕਾਂਗੇ। ਤਾਂ ਬਾਬਾ ਬੁੱਢਣ ਸ਼ਾਹ ਨੇ ਬੇਨਤੀ ਕੀਤੀ, ਕਹਿੰਦੇ ਮਹਾਰਾਜ ਮੈਂ ਜਦੋਂ ਤੱਕ ਰਹਾ ਨਾ ਰਹਾ। ਗੁਰੂ ਨਾਨਕ ਸਾਹਿਬ ਕਹਿੰਦੇ ਨਹੀਂ, ਕਹਿੰਦੇ ਹੁਣ ਤੱਕ ਤੂੰ ਭਜਨ ਬੰਦਗੀ ਕੀਤੀ ਹੈ, ਰਿੱਧੀਆਂ ਸਿੱਧੀਆਂ ਹਾਸਲ ਕੀਤੀਆਂ ਨੇ ਆਪਣੇ ਲਮੇਰੀ ਉਮਰ ਦੇ ਕਰਕੇ, ਪਰ ਅਸੀਂ ਪਰ ਹੁਣ ਤੈਨੂੰ ਛੇਵੇਂ ਜਾਮੇ ਤੱਕ ਸਾਡੀ ਉਡੀਕ ਕਰਨੀ ਪੈਣੀ ਹੈ, ਪਰਮਾਤਮਾ ਦਾ ਸਿਮਰਨ ਕਰਨਾ ਪੈਣਾ, ਤਦੋਂ ਜਾ ਕੇ ਤੇਰੀ ਮੁਕਤੀ ਹੋਏਗੀ। ਬਾਬਾ ਬੁੱਢਣ ਸ਼ਾਹ ਜੀ ਨੇ ਗੁਰੂ ਨਾਨਕ ਸਾਹਿਬ ਨੂੰ ਬੇਨਤੀ ਕੀਤੀ, ਕਹਿੰਦੇ ਮਹਾਰਾਜ ਉਦੋਂ ਤੱਕ ਤਾਂ ਦੁੱਧ ਖਰਾਬ ਹੋ ਜਾਏਗਾ। ਗੁਰੂ ਨਾਨਕ ਸਾਹਿਬ ਕਹਿੰਦੇ ਜਦੋਂ ਤੱਕ ਅਸੀਂ ਤੈਥੋਂ ਦੁੱਧ ਆ ਕੇ ਨਹੀਂ ਮੰਗਦੇ ਉਦੋਂ ਤੱਕ ਦੁੱਧ ਵੀ ਖਰਾਬ ਨਹੀਂ ਹੋਏਗਾ, ਇਸੇ ਦਾ ਇਸੇ ਤਰ੍ਹਾਂ ਹੀ ਤੇਰੇ ਕੋਲ ਆ ਕੇ ਹੀ ਦੁੱਧ ਪੀਵਾਂਗੇ। ਤਾਂ ਗੁਰੂ ਨਾਨਕ ਸਾਹਿਬ ਨੇ ਬਾਬਾ ਬੁੱਢਣ ਸ਼ਾਹ ਨੂੰ ਰੂਹਾਨੀਅਤ ਦਾ ਗਿਆਨ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਜੋੜਿਆ ਤੇ ਉਹਨਾਂ ਨੂੰ ਮੁਕਤੀ ਦਾ ਮਾਰਗ ਦੱਸਿਆ।
ਅਸੀਂ ਕਹਿੰਦੇ ਹਾਂ ਕਿ ਗੁਰੂ ਨਾਨਕ ਸਾਹਿਬ ਬਾਬਾ ਬੁੱਢਣ ਸ਼ਾਹ ਦੇ ਕੋਲੇ ਗਏ, ਉਹਨਾਂ ਦੇ ਦਰਸ਼ਨ ਕਰਨ ਲਈ ਗਏ। ਨਹੀਂ, ਇਹ ਗੱਲ ਬਿਲਕੁਲ ਗਲਤ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਮੌਜੂਦਾ ਸਮੇਂ ਦੇ ਅਵਤਾਰ ਸਨ। ਆਪ ਨਰਾਇਣ ਕਲਾਤਾਰ ਜਗ ਮੈਂ ਪਰਬਰੇ। ਉਹਨਾਂ ਦਾ ਫਰਜ਼ ਸੀ ਕਿ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਾਸਤੇ ਪਾਉਣਾ। ਉਹਨਾਂ ਦੇ ਵਿੱਚ ਸਨ ਬਾਬਾ ਬੁੱਢਣ ਸ਼ਾਹ ਜੀ, ਜਿਨ੍ਹਾਂ ਨੂੰ ਉਹਨਾਂ ਨੇ ਸਿੱਧੇ ਰਾਸਤੇ ਪਾਇਆ, ਰੂਹਾਨੀਅਤ ਦਾ ਚਾਨਣ ਦਿੱਤਾ।